ਜਿਸਨੋ ਸਮਰੱਥ ਸਭ ਕੋਇ। ਵਾਹ ਵਾਹ ਸਤਿਗੁਰ ਨਿਰਵੈਰ ਹੈ, ਜਿਸ ਨਿੰਦਾ ਉਸਤਤ ਤੁਲ ਹੋਏ। ਵਾਹ ਵਾਹ ਸਤਿਗੁਰ ਸੁਜਾਨ ਹੈ, ਜਿਸ ਅੰਤਰ ਬ੍ਰਹਮ ਵਿਚਾਰ। ਵਾਹ ਵਾਹ ਸਤਿਗੁਰ ਨਿਰੰਕਾਰ ਹੈ, ਜਿਸ ਅੰਤ ਨ ਪਾਰਾਵਾਰ। ਵਾਹ ਵਾਹ ਸਤਿਗੁਰੂ ਹੈ, ਜਿ ਸਾਹਿਬ ਦ੍ਰਿੜਾਏ ਸੋਏ। ਨਾਨਕ ਸਤਿਗੁਰ ਵਾਹੋ ਵਾਹੋ, ਜਿਸ ਤੇ ਨਾਮ ਪ੍ਰਾਪਤ ਹੋਏ। ਹਰਿ ਪ੍ਰਭ ਸੱਚਾ ਸੋਹਿਲਾ, ਗੁਰਮੁਖ ਨਾਮ ਗੋਵਿੰਦ। ਅਨੰਦਿਨ ਨਾਮ ਸਲਾਹਣਾ, ਹਰਿ ਜਪਿਆ ਮਨ ਆਨੰਦ। ਵਡਭਾਗੀ ਹਰਿ ਪਾਇਆ, ਪੂਰਨ ਪਰਮਾਨੰਦ। ਜਨ ਨਾਨਕ ਨਾਮ ਸਲਾਹਿਆ, ਮਨ ਤਨ ਭੰਗ। ਮੋਹ ਪਿਰਿਆ ਸਿਉ ਨੇਹੁ, ਕਿਉ ਸੱਜਣ ਮਿਲੇ ਪਿਆਰਿਆ। ਹਾਂ ਢੂੰਢੇਂਦੀ ਤੈਨ ਸੱਜਣ ਸੱਚ ਸਵਾਰਿਆ। ਸਤਿਗੁਰ ਮੈਂਡਾ ਮਿੱਤ ਹੈ, ਜੇ ਮਿਲੇ ਤਾਂ ਮਨ ਵਾਰਿਆ। ਦੇਂਦਾ ਮੋਕਰ ਦੱਸ ਹਰਿ ਸੱਜਣ ਸਿਰਜਣਹਾਰਿਆ। ਨਾਨਕ ਹਉ ਫਿਰ ਭਾਲੀ ਆਪਣਾ ਸਤਿਗੁਰ ਨਾਲ ਦਿਖਾਲਿਆ। ਹਉ ਖੜੀ ਨਿਹਾਲੀ ਪੰਧ ਮਤ ਮੋ ਸੱਜਣ ਆਵੇ। ਕੋ ਆਣ ਮਿਲਾਵੇ ਅੱਜ ਮੈਂ ਫਿਰ ਮੇਲ ਮਿਲਾਵੇ। ਹਉ ਜਿਉ ਕਰੇ ਤਿਸ ਵਿਟਹੁ ਚਉ ਖੰਨੀਐ, ਜੋ ਮੈਂ ਫਿਰੀ ਦਿਖਾਵੈ। ਨਾਨਕ ਹਰਿ ਹੋਏ ਦਿਆਲ ਤਾਂ ਗੁਰ ਪੂਰਾ ਮਿਲਾਵੈ। ਅੰਤਰ ਜੋਰ ਹਉਮੈ ਤੁਮ ਮਾਇਆ ਕੂੜੀ ਆਵੇ ਜਾਏ। ਸਤਿਗੁਰ ਕਾ ਫਰਮਾਇਆ ਮਨ ਨਾ ਸਕੇ ਦੁੱਤਰ ਤਰਿਆ ਨਾ ਜਾਏ। ਨਦਰ ਕਰੈ ਜਿਸ ਆਪਣੀ।